ਹਾਂਜੀ ਦੋਸਤੋ, ਲਓ ਜੀ ਆਪਾਂ ਤੁਹਾਡੇ ਵਾਸਤੇ ਸ਼ਾਹੀਵਾਲ ਕ੍ਰਾਸ ਬਰੀਡ ਦੀ ਜੋ ਗਾਂ ਲੈ ਕੇ ਆਏ ਆ, ਠੀਕ ਹੈ। ਤੇ ਗਾਂ ਦਾ ਤੁਸੀਂ ਦੇਖ ਸਕਦੇ ਹੋ ਹਾਈਟ, ਕੱਦ ਕਾਠ ਪੂਰਾ ਚੰਗਾ ਗਾਂ ਦਾ, ਠੀਕ ਹੈ। ਥਣ ਲੇਵਾ ਚੈੱਕ ਕਰ ਸਕਦੇ ਹੋ ਤੇ ਬਾਕੀ ਡਿਟੇਲ ਆ ਜਿਹੜੀ ਬਾਈ ਤੋਂ ਲੈ ਕੇ ਸ਼ੇਅਰ ਕਰਦੇ ਆ। ਤੇ ਗਾਂ ਬਾਕੀ ਬਹੁਤ ਚੰਗੀ ਆ, ਠੀਕ ਹੈ, ਕੁਆਲਿਟੀ ਵਾਲੀ ਗਾਂ ਹੈ। ਕੱਦ ਕਾਠ ਹੈ ਜੋ ਗਾਂ ਦਾ ਬਹੁਤ ਹੀ ਚੰਗਾ ਤੇ ਠੰਡੀ ਸੀਲ ਤੁਸੀਂ ਦੇਖ ਸਕਦੇ ਹੋ ਬਾਈ।
ਆ ਤੂੰ ਚੂੜੀ ਸਾਹ ਬਣਾਉਂਗੀ।
ਹੂੰ ਆ ਦੇਖ ਸਕਦੇ ਹੋ ਢਿੱਲਾਂ ਗਾਂ ਦੀਆਂ ਜੋ ਬਹੁਤ ਪਈਆਂ ਹਜੇ। ਲਓ ਬਾਈ ਜੀ, ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆਂ ਤੇ ਤੁਹਾਨੂੰ ਗਾਂ ਬਾਰੇ ਜੋ ਡਿਟੇਲ ਆਪਾਂ ਸਾਰੀ ਸ਼ੇਅਰ ਕਰਦੇ ਆਂ। ਤੇ ਕੀ ਹਾਲ ਚਾਲ ਆ ਬਾਈ ਜੀ?
ਵਧੀਆ ਬਾਈ ਜੀ, ਵਧੀਆ, ਠੀਕ ਠਾਕ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਸੂਬਾ ਸਿੰਘ ਬਾਈ।
ਠੀਕ ਹੈ, ਪਿੰਡ ਜੀ?
ਛੱਤਿਆਣਾ ਜੀ।
ਪਿੰਡ ਛੱਤਿਆਣਾ। ਤੇ ਜਿਹੜੀ ਆ ਗਾਂ ਬਾਈ, ਇਹਦੇ ਬਾਰੇ ਦੱਸਿਓ ਵੀ ਇਹਦੇ ਕਿੰਨਵੇਂ ਸੂਏ ਆ ਤੇ ਕਿੰਨੇ ਲੀਟਰ ਦੁੱਧ ਦਿੱਤਾ ਪਿਛਲੇ ਸੂਏ, ਠੀਕ ਹੈ, ਤੇ ਇਸ ਵਾਰ ਕਿੰਨਵੇਂ ਸੂਏ ਸੂਣਾ?
ਇਹ ਬਾਈ ਐਤਕੀ ਤੀਜੇ ਸੂਏ ਸੂਗੀ।
ਠੀਕ ਹੈ।
ਦੁੱਧ ਹੈਗਾ ਤੇ ਥੱਲੇ ਚੌਵੀ ਪੱਚੀ ਪਲੱਸ।
ਠੀਕ ਹੈ।
ਇਹਦੀ ਮਾਂ ਥੱਲੇ ਅਠਾਈ ਉਨੱਤੀ ਲੀਟਰ ਦੁੱਧ ਸੀਗਾ, ਉਹ ਆਪਾਂ ਦੋ ਸਾਲ ਰੱਖੀ ਸੀਗੀ ਤੇ ਗਾਂ ਨੂੰ ਸੀ ਹੈ ਵਧੀਆ ਵੀ ਚਵਾਈ ਚੂਈ ਵੀ।
ਠੀਕ ਹੈ। ਹਾਂ, ਤੇ ਦੁੱਧ
ਗੰਨਿਆਂ ਵਰਗੇ ਥਾਣਾ ਬਾਈ।
ਦੁੱਧ ਐਨ ਪਿਓਰ ਜਮਾਂ ਸੰਘਣਾ ਆਉਂਦਾ ਹੈ।
ਪਿਓਰ ਬਾਈ, ਪਿਓਰ ਵਧੀਆ ਸੰਗ ਦੁੱਧ ਵਰਗਾ ਦੁੱਧ ਆ ਬਾਈ।
ਠੀਕ ਹੈ।
ਹਾਂ।
ਤੇ ਇਸ ਵਾਰ ਕਿੰਨੇ ਦਿਨ ਬਾਕੀ ਇਹਦੇ ਬਾਈ ਹੁਣ?
ਇਹ ਦਸ ਬਾਰਾਂ ਦਿਨ ਲੈ ਜੂ।
ਠੀਕ ਹੈ, ਦਸ ਬਾਰਾਂ ਦੇ ਬਾਕੀ ਰਹਿ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਬਾਹਠ ਅੱਠ ਸੌ ਬੱਤੀ ਸੋਲਾਂ ਜ਼ੀਰੋ ਨੱਬੇ ਜੀ।
ਤੇ ਬਾਈ ਜੀ ਕਿਸੇ ਨੇ ਵੀ ਜੇਕਰ ਇਹ ਗਾਂ ਖਰੀਦਣੀ ਹੋਵੇ ਤਾਂ ਬਾਈ ਨਾਲ ਗੱਲਬਾਤ ਕਰ ਸਕਦਾ, ਠੀਕ ਹੈ। ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿਆਂਗੇ। ਤੇ ਗਾਂ ਵੀ ਵਾਕਈ ਚੰਗੀ ਆ, ਠੀਕ ਹੈ, ਕੱਦ ਕਾਠ ਬਹੁਤ ਚੰਗਾ ਗਾਂ ਦਾ। ਤੇ ਵੀਡੀਓ ਨੂੰ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।